1686 ਦੀ ਗੱਲ ਹੈ, ਜਦੋਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਭਾਰਤ 'ਚ ਆਪਣੀ ਹਕੂਮਤ ਪੱਕੀ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਹਰ ਧਰਮ ਨੂੰ ਆਪਣੇ ਕਾਨੂੰਨਾਂ ਅੰਦਰ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ Guru Gobind Singh Ji, ਜੋ ਸੱਚ ਅਤੇ ਧਰਮ ਦੇ ਰੱਖਿਆਕਰ ਸੀ, ਉਹ ਕਦੇ ਵੀ ਔਰੰਗਜ਼ੇਬ ਦੇ ਜ਼ੁਲਮਾਂ ਅੱਗੇ ਨਹੀਂ ਝੁਕੇ। ਮੁਕਾਬਲੇ ਦੀ ਸ਼ੁਰੂਆਤ ਔਰੰਗਜ਼ੇਬ ਨੇ ਗੁਰੂ ਜੀ ਨੂੰ ਆਪਣੀ ਹਕੂਮਤ ਅਧੀਨ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ Guru Gobind Singh Ji ਨੇ ਅਸਪਸ਼ਟ ਕਿਹਾ, "ਸੱਤ ਧਰਮ ਦੀ ਰਾਖੀ ਲਈ ਅਸੀਂ ਆਪਣੀ ਤਲਵਾਰ ਚਲਾਉਣ ਲਈ ਤਿਆਰ ਹਾਂ।" 1688 ਚ ਮੁਗਲ ਫੌਜ ਨੇ ਗੁਰੂ ਜੀ ਦੀ ਆਜ਼ਾਦੀ ਨੂੰ ਖਤਮ ਕਰਨ ਲਈ ਅਟੈਕ ਕੀਤਾ। ਭੰਗਾਣੀ ਦੀ ਲੜਾਈ ਇਸ ਮੁਕਾਬਲੇ ਦੀ ਸ਼ੁਰੂਆਤ ਸੀ। ਗੁਰੂ ਜੀ ਨੇ ਆਪਣੀ ਸ਼ਾਨਦਾਰ ਯੋਧਾ ਕਲਾ ਨਾਲ ਹਜ਼ਾਰਾਂ ਸਿੰਘਾਂ ਨੂੰ ਲੜਨ ਲਈ ਤਿਆਰ ਕੀਤਾ। ਭੰਗਾਣੀ ਦੀ ਲੜਾਈ। ਮੁਗਲ ਫੌਜ ਨੇ ਸੋਚਿਆ ਕਿ ਗੁਰੂ ਜੀ ਦੇ ਸਿਪਾਹੀ ਉਹਨਾਂ ਦੇ ਅੱਗੇ ਟਿਕ ਨਹੀਂ ਸਕਣਗੇ, ਪਰ ਖਾਲਸਾ ਦੀ ਸੂਰਮੇ ਭਾਵਨਾ ਤੇ ਗੁਰੂ ਜੀ ਦੀ ਆਤਮਿਕ ਤਾਕਤ ਨੇ ਲੜਾਈ ਦਾ ਪਾਸਾ ਪਲਟ ਦਿੱਤਾ। ਮੁਗਲ ਫੌਜ ਨਿਸ਼ਚਿਤ ਤੌਰ ਤੇ ਹਾਰ ਗਈ। ਗੁਰੂ ਜੀ ਦਾ ਸੁਨੇਹਾ। ਉਹ ਲੜਾਈ ਸਿਰਫ ਜਿੱਤ ਹਾਰ ਦੀ ਗੱਲ ਨਹੀਂ ਸੀ, ਇਹ ਧਰਮ ਦੀ ਰਾਖੀ ਲਈ ਇੱਕ ਸੰਕੇਤ ਸੀ। Guru Gobind Singh Ji ਨੇ ਸਿੱਖਾਂ ਨੂੰ ਇਹ ਸਿਖਲਾਈ ਦਿੱਤੀ ਕਿ ਕਦੇ ਵੀ ਜ਼ੁਲਮ ਅੱਗੇ ਨਹੀਂ ਝੁਕਣਾ। ਉਹਨਾਂ ਦੇ ਸ਼ਬਦ ਅੱਜ ਵੀ ਸਾਡੇ ਦਿਲਾਂ ਵਿੱਚ ਗੂੰਜਦੇ ਹਨ: "ਚਿੜੀਆਂ ਨਾਲ ਬਾਜ ਲੜਾਵਾਂ, ਗਿੱਦੜਾਂ ਨੂੰ ਮੈਂ ਸ਼ੇਰ ਬਣਾਵਾਂ।" ਆਉਣ ਵਾਲੀ ਲੜਾਈ। ਇਹ ਮੁਕਾਬਲਾ ਸਿਰਫ ਸ਼ੁਰੂਆਤ ਸੀ। ਚਮਕੌਰ ਦੀ ਗੜ੍ਹੀ, ਮੁਕਤਸਰ ਦੀ ਲੜਾਈ ਅਤੇ ਗੁਰੂ ਜੀ ਦੇ ਬਚਨ ਅਜੇ ਵੀ ਸਾਡੇ ਮਨ ਵਿੱਚ ਜ਼ਿੰਦਾ ਹਨ। ਗੁਰੂ ਜੀ ਨੇ ਇਹ ਸਿੱਖਿਆ ਦਿੱਤੀ ਕਿ ਅਸੀਂ ਹਮੇਸ਼ਾ ਹੱਕ ਲਈ ਲੜਨ ਲਈ ਤਿਆਰ ਰਹੀਏ। ਤੁਸੀਂ ਦੱਸੋ, Guru Gobind Singh Ji ਦੀ ਇਹ ਵਿਰਾਸਤ ਅਸੀਂ ਅੱਜ ਕਿਵੇਂ ਜਿਉਂਦੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਇਤਿਹਾਸ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਤੁਹਾਡੇ ਆਪਣੇ ਚੈਨਲ ਗੁਰੂ ਮਰਿਆਦਾ ਨੂੰ ਲਾਈਕ, ਸਬਸਕ੍ਰਾਈਬ ਕਰੋ। ਤੇ ਤੁਸੀਂ ਸਿੱਖ ਇਤਿਹਾਸ ਦੇ ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ, ਕਮੈਂਟ ਕਰੋ।